اک انگریزی فلم، ਮੌਤ ਦੀ ਸਜ਼ਾ ਵਾਲੇ ਆਦਮੀ ਨੂੰ ਸਿਰੋਂ ਮੁੰਨ ਕੇ, ਸਿਰ ਤੇ ਗਿੱਲੀ ਸਪੰਜ ਰੱਖ ਕੇ, ਉੱਪਰੋਂ ਗਿੱਲੀ ਟੋਪੀ ਪਵਾ ਕੇ ਫਿਰ ਕਰੰਟ ਲਾਇਆ ਜਾਂਦਾ ਸੀ, ਤਾਂ ਕਿ ਗਿੱਲੀ ਥਾਂ ਕਰਕੇ ਬਿਜਲੀ ਛੇਤੀ ਅਸਰ ਕਰਦੀ ਸੀ ਤੇ ਬੰਦਾ ਛੇਤੀ ਮੁੱਕ ਜਾਂਦਾ ਸੀ। ਇੱਕ ਜੇਲ੍ਹ ਕਰਮਚਾਰੀ, ਜੱਲਾਦ ਕਿਸਮ ਦਾ, ਅਜੀਬ ਚਾਅ ਸੀ ਉਹਨੂੰ, ਕੈਦੀ ਨੂੰ ਤੜਪ ਤੜਪ ਕੇ ਮਰਦਾ ਹੋਇਆ ਵੇਖਣ ਦਾ ਜਨੂੰਨ ਸੀ। ਸਪੰਜ ਜਾਣ ਬੁੱਝ ਕੇ ਗਿੱਲੀ ਨਹੀਂ ਸੀ ਕਰਦਾ, ਸੁੱਕੀ ਰੱਖ ਦਿਆ ਕਰਦਾ। ਕੈਦੀ ਸੜ ਕੇ ਸਵਾਹ ਹੋ ਜਾਂਦਾ, ਪਰ ਜਾਨ ਨਾ ਨਿਕਲਦੀ। ਇਸ ਤਰ੍ਹਾਂ ਦੇ ਵਰਤਮਾਨ ਦੇ ਵੀ ਕਈ ਪਾਤਰ ਨੇ। 90 ਵੇਲੇ ਦਾ ਮੱਖਣ ਸਿੰਘ ਥਾਣੇਦਾਰ, ਲੋਕੀ ਜੱਲਾਦ ਆਖਣ ਲੱਗੇ ਸੀ। ਧਾਰੀਵਾਲ ਪਿੰਡ ਦੇ ਕੋਲ ਰਾਏਚੱਕ ਪਿੰਡ ਦਾ ਬਲਦੇਵ ਸਿੰਘ, ਖੁੱਲ੍ਹਾ ਦਾੜ੍ਹਾ, ਭਰਵਾਂ ਜੁੱਸਾ, ਗੋਲਡ ਮੈਡਲਿਸਟ, ਦਿਨੇ ਚੁਕਵਾ ਕੇ ਮਰਾਤਾ। ਮਾਂ ਰੋਂਦੀ ਰਹੀ, ਕਮਲੀ ਹੋ ਗਈ। ਸਸਕਾਰ ਵੇਲੇ ਪਾਸੇ ਟੰਗੇ ਹੋਏ ਉਹਦੇ ਲੀੜਿਆਂ 'ਚ ਸਿਮ ਦੀ ਰਾਤੀ ਮੂੰਹ ਤੇ ਮਲਦੀ ਜਾਵੇ ਕਿ ਮੇਰੇ ਪੁੱਤ ਦਾ ਖੂਨ ਹੈ, ਮੇਰਾ ਹੀ ਹੋਇਆ। ਕਿੰਨੇ ਵਰ੍ਹਿਆਂ ਬਾਅਦ ਹਸਪਤਾਲ 'ਚ ਦਾਖਲ ਸੀ, ਪਾਸਾ ਮਾਰਿਆ ਗਿਆ ਸੀ, ਬੁਰੀ ਹਾਲਤ। ਉਹੀ ਮਾਂ ਆਖਣ ਲੱਗੀ ਕਿ ਮੈਨੂੰ ਲੈ ਕੇ ਕੋਲ ਲੈ ਜਾਓ ਉਹਦੇ ਚੁੱਕ ਕੇ। ਮੈਂ ਤੋਂ ਪੁੱਛਣਾ ਹੈ ਕਿ ਜਾਂਦੀ ਵਾਰੀ ਬਲਦੇਵ ਨੇ ਕੋਈ ਸੁਨੇਹਾ ਤਾਂ ਨਹੀਂ ਦਿੱਤਾ? ਜਾਣ ਵਾਲੇ ਚਲੇ ਜਾਂਦੇ ਨੇ, ਇੱਕੋ ਵਾਰੀ ਮੁੱਕ ਜਾਂਦੇ ਨੇ, ਪਰ ਜੰਮਣ ਵਾਲੀਆਂ ਹਰ ਰੋਜ਼, ਹਰ ਪਲ, ਹਰ ਘੜੀ ਮੁੱਕਦੀਆਂ ਨੇ। ਸੰਨ 94 ਅਪ੍ਰੈਲ ਮਹੀਨਾ, ਕਾਂਗਰਸੀ ਆਗੂ ਬਲਦੇਵ ਸਿੰਘ ਖਿਆਲਾ ਦੀ ਮਾਤਾ ਦਾ ਭੋਗ, ਇੱਧਰੋਂ ਉੱਧਰੋਂ ਟੌਪ ਦੀ ਲੀਡਰਸ਼ਿਪ ਆਈ ਹੋਈ ਸੀ। ਉਸ ਤੋਂ ਇੱਕ ਰਾਤ ਪਹਿਲਾਂ ਨਵਰੂਪ ਸਿੰਘ ਢੋਟੀਆਂ ਤੇ ਰੇਸ਼ਮ ਸਿੰਘ ਥਾਂਦੇ ਨਾਮ ਦੇ ਸਿੰਘ ਫੜ ਕੇ ਝੂਠਾ ਮੁਕਾਬਲਾ ਬਣਾ ਤੇ। ਪੱਤਰਕਾਰ ਭੋਗ ਤੇ ਅੱਪੜੇ ਇੱਕ ਵੱਡੇ ਲੀਡਰ ਨੂੰ, ਇੱਕ ਪੰਥਕ ਲੀਡਰ ਨੂੰ ਸਵਾਲ ਪੁੱਛਣ ਲੱਗਾ ਇਸ ਝੂਠੇ ਮੁਕਾਬਲੇ ਦੇ ਬਾਰੇ। ਤੇ ਉਹਨੇ ਪਤਾ ਕੀ ਆਖਿਆ? ਆਂਹਦਾ, ਚੰਗਾ ਹੋਇਆ, ਨਹੀਂ ਤਾਂ ਇਹ ਕੰਮ ਸਾਨੂੰ ਆਪਣੇ ਹੱਥੀਂ ਕਰਨਾ ਪੈਣਾ ਸੀ। ਗੁਰਮੀਤ ਸਿੰਘ ਰੰਧਾਵਾ ਨਾਮ ਦਾ ਡੀਐਸਪੀ, ਬਾਬੇ ਮਾਨੋ ਚਾਹਲ ਦੀ ਸ਼ਹੀਦੀ ਮਗਰੋਂ ਦੂਰ ਨੇੜੇ ਦੇ ਕਿੰਨੇ ਰਿਸ਼ਤੇਦਾਰ ਪੇਸ਼ ਹੋ ਗਏ। ਆਖਣ ਲੱਗਾ, ਓਏ ਸਾਰੇ ਆਤਮ ਸਮਰਪਣ ਕਰੀ ਜਾਂਦੇ ਹੋ, ਸਾਨੂੰ ਵਿਹਲਿਆਂ ਕਰਨਾ। ਅਖੇ ਇੱਕ ਮੌਕਾ ਹੁੰਦਾ ਸੀ ਜਦੋਂ ਲਾਸ਼ਾਂ ਦਾ ਵਪਾਰ ਹੁੰਦਾ ਸੀ, ਲੋਥਾਂ ਦਾ ਵਣਜ ਹੁੰਦਾ ਸੀ, ਹਮੇਸ਼ਾ ਮੁਨਾਫੇ ਵਾਲਾ ਵਣਜ, ਕਦੇ ਕਦੇ ਘਾਟਾ ਪਿਆ ਹੀ ਨਹੀਂ। ਸੰਨ 80 ਤੋਂ ਪਹਿਲਾਂ ਈਰਾਨ ਦਾ ਹਾਕਮ ਸ਼ਾਹ ਰਜ਼ਾ ਪਹਿਲਵੀ, ਉਸ ਵੇਲੇ ਦਾ ਦੁਨੀਆ ਦਾ ਅਮੀਰੋ ਤਰੀਨ ਬਾਦਸ਼ਾਹ, ਹਮੇਸ਼ਾ ਸੋਨੇ 'ਚ ਮੜ੍ਹਿਆ, ਹੀਰੇ ਜਵਾਹਰਾਤ, ਡਾਲਰ, ਕਿਹੜੀ ਚੀਜ਼, ਕਿਹੜੀ ਸ਼ੈ ਜੋ ਉਹਦੇ ਕੋਲ ਨਹੀਂ ਸੀ।
ਜ਼ਾਲਮ ਵੀ ਪੁੱਜ ਕੇ ਕੋਈ ਸਵਾਲ ਕਰਦਾ ਸੀ, ਗਾਇਬ ਕਰਵਾ ਦਿੱਤਾ ਜਾਂਦਾ ਸੀ। ਫਿਰ ਇੱਕ ਦਿਨ ਘੜਾ ਭਰ ਗਿਆ। ਪੁਲਿਸ, ਫੌਜ, ਲੋਕ, ਅਵਾਮ ਸਭ ਨੇ ਬਗਾਵਤ ਕਰ ਦਿੱਤੀ। ਦੇਸ਼ੋਂ ਭੱਜ ਗਿਆ। ਅਮਰੀਕਾ ਦੇ ਡਰੋਂ ਕੋਈ ਦੇਸ਼ ਪਨਾਹ ਨਾ ਦੇਵੇ। ਫਿਰ ਮਿਸਰ ਦੇ ਰਾਸ਼ਟਰਪਤੀ ਅਨਵਰ ਸਦਾਤ ਨੇ ਆਪਣਾ ਮੁੰਡਾ ਇਹਦੀ ਕੁੜੀ ਦੇ ਨਾਲ ਵਿਆਹਿਆ ਤੇ ਆਖਿਆ ਕਿ ਭਗੌੜੇ ਨੂੰ ਪਨਾਹ ਨਹੀਂ ਦੇ ਰਿਹਾ, ਕੁੜਮ ਨੂੰ ਪਨਾਹ ਦੇ ਰਿਹਾ। ਕੈਂਸਰ ਹੋ ਗਿਆ ਅਖੀਰ ਦੇ ਵਿੱਚ, ਸਾਰੀ ਇਕੱਠੀ ਕੀਤੀ, ਕਿਸੇ ਕੰਮ ਨਾ ਆਈ। ਫਿਰ ਗੁਮਨਾਮੀ 'ਚ ਮੌਤ ਹੋਈ। ਸਾਰਾ ਕੁਝ 2 ਗਜ਼ ਜ਼ਮੀਨ 'ਚ ਦਫਨ ਹੋ ਗਿਆ। ਉਸੇ ਈਰਾਨ ਦੀ ਗੱਲ ਹੈ, ਤਹਿਰਾਨ ਮੈਟਰੋ ਸਟੇਸ਼ਨ ਨੂੰ ਦਰਵਾਜ਼ਾ ਲਗਾਉਣਾ ਸੀ। ਉਹਨਾਂ ਨੂੰ ਕਿਸੇ ਗੁਰੂ ਘਰ ਦੇ ਦਰਵਾਜ਼ੇ ਦਾ ਡਿਜ਼ਾਈਨ ਪਸੰਦ ਆ ਗਿਆ। ਆਖਣ ਲੱਗੇ ਕਿ ਆਪਣੇ ਪੈਗੰਬਰ ਦੀ ਜੀਵਨ ਸ਼ੈਲੀ ਬਾਰੇ ਕੋਈ ਵਿਲੱਖਣ ਗੱਲ ਦੱਸੋ, ਕਿਉਂਕਿ ਦਰਵਾਜ਼ਾ ਬਣਾ ਕੇ ਉਹਦਾ ਨਾਮ ਰੱਖਣਾ ਸੀ। ਆਖਣ ਲੱਗੇ, ਸਾਡੇ ਪੈਗੰਬਰ ਨੇ ਤਾਂ ਤਾ ਉਮਰ ਕੋਈ ਦੌਲਤ ਇਕੱਠੀ ਨਹੀਂ ਕੀਤੀ, ਫਿਰ ਵੀ ਬਾਦਸ਼ਾਹ ਦਰਵੇਸ਼। ਕਹਿੰਦੇ, ਬਸ ਸਾਨੂੰ ਕਿਸੇ ਹੋਰ ਸਾਖੀ ਦੀ ਲੋੜ ਨਹੀਂ, ਸਾਨੂੰ ਲੋੜੀਂਦਾ ਨਾਮ ਮਿਲ ਗਿਆ, ਦਰਵਾਜ਼ੇ ਦਾ ਨਾਮ ਹੋਏਗਾ ਦਰਵਾਜ਼ਾ-ਏ-ਦੌਲਤ। ਸਿਤਾਰੇ ਟੀਸੀ ਤੇ ਹੁੰਦੇ ਨੇ ਤਾਂ ਸਭ ਕੀੜੇ ਮਕੌੜੇ ਦਿਸਦੇ ਨੇ। ਮੁੜ ਜਦੋਂ ਦਿਨ ਢਲਣ ਲੱਗਦਾ ਤਾਂ ਹੱਥਾਂ ਪੈਰਾਂ ਦੀ ਪੈ ਜਾਂਦੀ ਹੈ। ਕੇਪੀ ਗਿੱਲ ਨੇ ਸੁਣਿਆ ਹੈ ਕਿ ਆਪਣੇ ਆਖਰੀ ਸਮੇਂ 'ਚ ਬਾਬੇ ਨਾਨਕ ਦੀ ਕੋਈ ਕਿਤਾਬ ਨਹੀਂ ਛੱਡੀ। ਰੁੱਸੇ ਹੋਏ ਰਹਿਬਰ ਨੂੰ ਮਨਾਉਣ ਦੀਆਂ ਕੋਸ਼ਿਸ਼ਾਂ। ਜਿੰਨਾ ਕੋਲ ਹੈਗਾ, ਉਹ ਤੋਂ ਵੀ ਵੱਧ ਰੱਖਣ ਦੀ ਸਦੀਵੀ ਇੱਛਾ। ਪਰ ਕਹਿੰਦੇ ਜੱਗ ਤਾਂ ਜੰਕਸ਼ਨ ਰੇਲਾਂ ਦਾ, ਗੱਡੀ ਇੱਕ ਆਵੇ ਇੱਕ ਜਾਵੇ। ਅਖੀਰ 'ਚ ਵਰਕੇ ਉੱਤੇ ਅੱਗ ਨਾ ਰੱਖੀਂ, ਕਮਲੇ ਦੇ ਸਿਰ ਪੱਗ ਨਾ ਰੱਖੀਂ। ਬੁੱਲ੍ਹੇ ਸ਼ਾਹ ਦੀ ਮੰਨ ਲੈ ਸੱਜਣਾ, ਕੌਮ ਦਾ ਰਾਖਾ ਠੱਗ ਨਾ ਰੱਖੀਂ।